ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਮੱਕੀ ਦੇ ਪਕੌੜੇ। ਇਸ ਨੂੰ ਪਕੌੜੇ ਕਹਿ ਲਓ ਜਾਂ ਟਿੱਕੀ ਕਹਿ ਲਓ। ਸਭ ਤੋਂ ਪਹਿਲਾਂ ਆਪਾਂ ਦੋ ਛੱਲੀਆਂ ਲਈਆਂ ਹਨ ਤੇ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਕਰਦ ਦੇ ਨਾਲ ਉਸ ਦੇ ਦਾਣੇ ਅਲੱਗ ਕਰ ਲੈਣੇ ਹਨ। ਹੁਣ ਇੱਕ ਸ਼ਿਮਲਾ ਮਿਰਚ ਆਪਾਂ ਚੌਪ ਕਰਕੇ ਵਿੱਚ ਪਾ ਲੈਣੀ ਹੈ ਤੇ ਦੋ ਇਸ ਦੇ ਵਿੱਚ ਮੈਂ ਗਾਜਰਾਂ ਐਡ ਕਰ ਲਈਆਂ ਹਨ। ਇਹਨਾਂ ਨੂੰ ਆਪਾਂ ਬਰੀਕ ਬਰੀਕ ਚੌਪ ਕਰ ਲੈਣਾ ਹੈ। ਹੁਣ ਇਸ ਦੀ ਬਾਈਂਡਿੰਗ ਵਾਸਤੇ ਆਪਾਂ ਥੋੜਾ ਜਿਹਾ ਵੇਸਣ ਐਡ ਕਰਾਂਗੇ। ਇੱਥੇ ਮੈਂ 3 ਤੋਂ 4 ਚਮਚ ਵੇਸਣ ਦੇ ਐਡ ਕੀਤੇ ਹਨ। ਤੇ ਹੋਰ ਇਹਨਾਂ ਨੂੰ ਥੋੜਾ ਜਿਹਾ ਕਰੰਚੀ ਤੇ ਕ੍ਰਿਸਪੀ ਬਣਾਉਣ ਦੇ ਲਈ ਇਸ ਦੇ ਵਿੱਚ ਆਪਾਂ ਇੱਕ ਵੱਡਾ ਚਮਚ ਚਾਵਲ ਦਾ ਆਟਾ ਐਡ ਕਰਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ, 1/4 ਚਮਚ ਇਸ ਦੇ ਵਿੱਚ ਲਾਲ ਮਿਰਚ ਪਾਊਡਰ ਤੇ 2 ਤੋਂ 3 ਚੁਟਕੀਆਂ ਇਸ ਦੇ ਵਿੱਚ ਹਲਦੀ ਪਾਊਡਰ ਐਡ ਕਰਾਂਗੇ। ਚਟਪਟਾ ਬਣਾਉਣ ਦੇ ਲਈ ਇਸ ਦੇ ਵਿੱਚ 1 ਚਮਚ ਆਮਚੂਰਨ ਪਾਊਡਰ ਤੇ 1/4 ਚਮਚ ਇਸ ਦੇ ਵਿੱਚ ਆਪਾਂ ਕਾਲਾ ਨਮਕ ਐਡ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ ਤੇ ਆਪਣਾ ਜਿਹੜਾ ਮਿਕਸਚਰ ਬਹੁਤ ਹੀ ਵਧੀਆ ਪਰਫੈਕਟ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੀਆਂ ਛੋਟੀਆਂ-ਛੋਟੀਆਂ ਟਿੱਕੀਆਂ ਬਣਾ ਲਵਾਂਗੇ। ਤੁਸੀਂ ਇਸ ਨੂੰ ਟਿੱਕੀਆਂ ਕਹਿ ਲਓ, ਕਬਾਬ ਕਹਿ ਲਓ, ਕੁਝ ਵੀ ਤੁਸੀਂ ਕਹਿ ਸਕਦੇ ਹੋ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਹੁਣ ਆਪਾਂ ਤੇਲ ਗਰਮ ਹੋ ਚੁੱਕਾ ਹੈ, ਉਸ ਦੇ ਵਿੱਚ ਇਸ ਨੂੰ ਪਾ ਕੇ ਫਰਾਈ ਕਰ ਲਵਾਂਗੇ। ਬਹੁਤ ਜ਼ਿਆਦਾ ਤੇਲ ਆਪਾਂ ਐਡ ਨਹੀਂ ਕਰਨਾ, ਜਸਟ ਥੋੜਾ ਜਿਹਾ ਤੇਲ ਪਾ ਕੇ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਤੇ ਇਹ ਦੇਖੋ, ਦੋਨਾਂ ਸਾਈਡਾਂ ਤੋਂ ਆਪਾਂ ਅਲਟ ਪਲਟ ਕਰਕੇ ਲੋ ਫਲੇਮ ਦੇ ਉੱਪਰ ਪਕਾਵਾਂਗੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਦੇਖੋ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। Thanks for watching.